ਇੱਕ ਓਪਨ ਲੈਟਰ ਲਿਖੀ ਹੈ ਸੀਐਮ ਸਾਹਿਬ ਨੂੰ, ਇਹ ਡਿਮਾਂਡ ਕਰਦੇ ਹੋਏ ਕਿ ਜਿਹੜਾ 650ਵੀਂ ਜਯੰਤੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਆ ਰਹੀ ਹੈ ਅਗਲੇ ਸਾਲ, ਉਹਨੂੰ ਬੜੀ ਧੂਮ-ਧਾਮ ਦੇ ਨਾਲ ਸਰਕਾਰ ਜਿਹੜਾ ਮੈਗਾ ਇਵੈਂਟ ਬਣਾ ਕੇ ਸਟੇਟ ਦੇ ਵਿੱਚ ਮਨਾਵੇ, ਪਹਿਲੀ ਗੱਲ। ਦੂਸਰੀ ਗੱਲ, ਇਹ 650 ਸਾਲਾ ਜਿਹੜਾ ਹੈ 2 ਫਰਵਰੀ ਤੋਂ ਸ਼ੁਰੂ ਹੋ ਜਾਣ ਵਾਲਾ ਹੈ ਔਰ ਬਹੁਤ ਦੂਰੋਂ ਦੂਰੋਂ ਯਾਤਰੀ ਜਿਹੜੇ ਹੈ ਇਹ 2 ਸਾਲ ਲਗਾਤਾਰ ਸਾਡੇ ਇਲਾਕੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਆਉਣ ਵਾਲੇ ਹੈ। ਤਾਂ ਮੇਰੀ ਗੁਜ਼ਾਰਿਸ਼ ਇਹ ਹੈ ਕਿ ਇੱਕੋ ਇੱਕ ਤੀਰਥ ਸਥਾਨ ਹੈ ਪੂਰੇ ਪੰਜਾਬ ਦੇ ਵਿੱਚ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਹੜਾ ਤਪੱਸਿਆ ਕੀਤੀ ਹੈ, ਉਹ ਹੈ ਸ਼੍ਰੀ ਖੁਰਾਲਗੜ੍ਹ ਸਾਹਿਬ। ਉੱਥੇ ਜਾਣ ਵਾਲਾ ਜਿਹੜਾ ਰਸਤਾ ਹੈ, ਉਹਨੂੰ ਫੋਰ ਲੇਨ ਬਣਾਵੇ ਸਰਕਾਰ ਜਲਦੀ ਤੋਂ ਜਲਦੀ। ਔਰ ਸੀਐਮ ਸਾਹਿਬ ਨੂੰ ਸਾਡੀ ਇਹ ਗੁਜ਼ਾਰਿਸ਼ ਹੈ ਕਿ ਉਹਦਾ ਠੇਕਾ ਡੇਟ ਬਾਉਂਡ ਕਰਕੇ ਜਲਦੀ ਤੋਂ ਜਲਦੀ ਕਿਸੇ ਨਾ ਕਿਸੇ ਕੰਪਨੀ ਨੂੰ ਦਿੱਤਾ ਜਾਵੇ, ਤਾਂ ਕਿ ਸੜਕ ਰਸਤਾ ਜਿਹੜਾ ਫੋਰ ਲੇਨ ਹੋ ਸਕੇ, ਕਿਉਂਕਿ ਇੱਥੇ ਮਾਰਚ 2022 ਤੋਂ ਅਗਰ ਆਪਾਂ ਦੇਖੀਏ ਤਾਂ ਬਹੁਤ ਸੜਕ ਹਾਦਸੇ ਹੋ ਚੁੱਕੇ ਹੈ ਔਰ 14 ਤੋਂ ਜ਼ਿਆਦਾ ਵਿਅਕਤੀਆਂ ਦੀ ਡੈਥ ਹੋ ਚੁੱਕੀ ਹੈ, ਮੌਤ ਹੋ ਚੁੱਕੀ ਹੈ, ਕਿੰਨੇ ਲੱਤਾਂ ਬਾਹਾਂ ਤੁੜਾ ਚੁੱਕੇ ਹੈ, ਕਿੰਨਿਆਂ ਦੇ ਸੱਟਾਂ ਵੱਜ ਚੁੱਕੀਆਂ ਔਰ ਦਰਜਨਾਂ ਹੀ ਹਾਦਸੇ ਹੋ ਚੁੱਕੇ ਹੈ। ਸੋ ਇੱਕ ਸੇਫ ਰਸਤਾ ਜਿਹੜੀ ਬਹੁਤ ਵੱਡੀ ਜ਼ਰੂਰਤ ਹੈ। ਮੀਨਾਰੇ ਬੇਗਮਪੁਰਾ ਨੂੰ ਵੀ ਲੋਕਾਂ ਨੇ ਜਾਣਾ ਹੈ, ਚਰਨ ਛੋਹ ਗੰਗਾ ਤੇ ਵੀ ਜਾਣਾ ਹੈ, ਖੁਰਾਲਗੜ੍ਹ ਸਾਹਿਬ ਵੀ ਜਾਣਾ ਹੈ। ਇਹ ਤਿੰਨੋਂ ਸਥਾਨਾਂ ਤੇ ਜਾਣ ਲਈ ਰਸਤਾ ਇੱਕੋ ਹੀ ਲੱਗਦਾ, ਰਸਤਾ ਬੜਾ ਤੰਗ ਹੈ, ਬੜਾ ਅਨਸੇਫ ਹੈ। ਸਾਡੇ ਗੜ੍ਹਸ਼ੰਕਰ ਦੇ ਵਿੱਚ ਹੈ ਇਹ ਸਥਾਨ। ਤੇ ਮੇਰੀ ਰਿਕੁਐਸਟ ਹੈ ਸਰਕਾਰ ਨੂੰ, ਸੀਐਮ ਸਾਹਿਬ ਨੂੰ ਕਿ ਜਲਦੀ ਤੋਂ ਜਲਦੀ ਇਹ ਰਸਤਾ ਮੁਕੰਮਲ ਕਰਾ ਕੇ ਦਿਓ। ਔਰ ਜਿਹੜੀ ਇਹ ਅਰਧ ਸ਼ਤਾਬਦੀ, ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਅਰਧ ਸ਼ਤਾਬਦੀ ਸਾਡੇ ਭਾਗਾਂ ਚ ਆਈ ਹੈ। 700ਵਾਂ ਜਿਹੜਾ ਜਨਮ ਦਿਹਾੜਾ ਹੈ ਗੁਰੂ ਰਵਿਦਾਸ ਜੀ ਦਾ, ਪਤਾ ਨਹੀਂ ਕਿਹਦੇ ਭਾਗਾਂ ਚ ਆਏਗਾ, ਕਿਹਦੇ ਹਿੱਸੇ ਆਏਗਾ, ਕਿਹਦੇ ਹਿੱਸੇ ਨਹੀਂ ਆਏਗਾ। ਸੋ ਇਹ ਰਿਕੁਐਸਟ ਹੈ ਸਰਕਾਰ ਨੂੰ, ਇਹਨੂੰ ਮਨਾਉਣ ਲਈ ਜਿਹੜਾ ਬਿਹਤਰੀਨ ਔਰ ਬਹੁਤ ਵਧੀਆ ਪ੍ਰਬੰਧ ਕੀਤੇ ਜਾਣ ਔਰ ਸ਼ਾਨੋ ਸ਼ੌਕਤ ਨਾਲ ਇਹ ਮਨਾਇਆ ਜਾਵੇ।